ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਲੋਕਾਂ ਨੇ ਪੀਤੀ ਤੁਮਕਾ ਤੁਮਕਾ, ਆਪਾਂ ਨੇ ਤਾਂ ਪੀਤੀ ਬਾਟੇ ਨਾਲ, ਹੁਣ ਮਜੀਠੀਆ ਤੇ ਭੜਕੇ ਪੱਪੀ, ਬੋਲੇ ਮੰਜੀ ਹੇਠ ਝਾੜੂ ਫੇਰ ਕਿਤੇ ਕੋਈ। ਲੋਕਾਂ ਨੇ ਪੀਤੀ ਤੁਮਕਾ ਤੁਮਕਾ, ਆਪਾਂ ਨੇ ਪੀਤੀ ਬਾਟੇ ਨਾਲ। ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਨੇ ਇਸ ਯਤਨ ਨਾਲ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ ਅਸ਼ੋਕ ਪਰਾਸ਼ਰ ਤੇ ਪੱਪੀ ਭੜਕ ਗਏ ਹਨ। ਉਹਨਾਂ ਨੇ ਕਿਹਾ ਕਿ ਮਜੀਠੀਆ ਆਪਣੀ ਮੰਜੀ ਥੱਲੇ ਝਾੜੂ ਮਾਰ ਕੇ ਵੇਖਣ, ਕਿਤੇ ਕੋਈ ਪੁੜੀ ਤਾਂ ਨਹੀਂ ਡਿੱਗ ਪਈ। ਉਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਦਰਅਸਲ ਲੰਘੇ ਦਿਨ ਮਜੀਠੀਆ ਨੇ ਐਕਸ ਉੱਪਰ ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਦੀ ਫੋਟੋ ਤੇ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਲੋਕਾਂ ਨੇ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।